ਸਾਬ ਤੁਸੀਂ ਇਹ ਆ ਜੰਗਾਰ ਤੇ ਆ ਮਾਰੋ ਜੀ ਨਗਾ ਜੀ ਘਰ ਦੇ ਲੱਗ ਗਿਆ ਜੀ ਨਾਲ ਪਾਣੀ ਆ ਦੇਖ ਲਓ ਮਾਨ ਸਾਹਿਬ ਮਰਦਾਬਾਦ ਨਾਲਿਆਂ ਖਾਲਿਆਂ ਦੀ ਸਫਾਈ ਕਰਨ ਵਾਲੀ ਸਰਕਾਰ ਮੁਰਦਾਬਾਦ ਨਾਲਿਆਂ ਖਾਲਿਆਂ ਦੀ ਸਫਾਈ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ ਡਰੇਨ ਵਿਭਾਗ ਮੁਰਦਾਬਾਦ ਡਰੇਨ ਵਿਭਾਗ ਮੁਰਦਾਬਾਦ ਐਸਟੀਐਮ ਲੱਬ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਸਰਕਾਰ ਮਰਦਾਬਾ ਕਿਸਾਨਾਂ ਦੀ ਦੋਸ਼ੀ ਸਰਕਾਰ ਮਰਦਾਬਾ ਖਾਨਾਂ ਦੀ ਦੋਸ਼ੀ ਸਰਕਾਰ ਮਰਦਾਬਾ ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮਰਦਾਬਾ ਖਾਨਾਂ ਦੀ ਦੋਸ਼ੀ ਸਰਕਾਰ ਮਰਦਾਬਾ ਵਿਆਪ ਸਰਕਾਰ ਮਰਦਾਬਾ ਵਿਆਪ ਸਰਕਾਰ ਮਰਦਾਬਾ ਅੱਜ ਜਿਹੜਾ ਹੈਗਾ ਤੁਸੀਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ ਕੀ ਕਾਰਨ ਹੈ ਇਹ ਕਾਰਨ ਤਾਂ ਕਹੇ ਆਪਣੇ ਅਰਜੀਵਾਹਾ ਕੋਠਲੀ ਕੰਦੇ ਨਾਲ ਦੀ ਸਫਾਈ ਦੀ ਭਾਰਨਾ ਹੈ ਇਹ ਅੱਜ ਦਾ ਨਹੀਂ ਇਹ ਤਾਂ 15 ਦਿਨ ਦਾ ਸੰਘਰਸ਼ ਪੱਡਿਆ ਹੋਇਆ ਹੈ ਜੀ ਐਸ ਦਿਨ ਉਹਨੂੰ ਰੋਜ਼ ਫੋਨ ਲਾਉਂਦੇ ਆਈ ਇਹ ਕਿਉਂ ਇਹ ਸਫਾਈ ਨਹੀਂ ਹੋਈ ਜੀ ਸਾਡੀਆਂ ਜੀੜੀਆਂ ਮਰ ਗਈਆਂ ਜੀ ਬਿਲਕੁਲ ਨਹੀਂ ਸਫਾਈ ਤਾਂ ਪਹਿਲਾਂ ਹੋਣੀ ਚਾਹੀਦੀ ਇਹ ਪਹਿਲਾਂ ਸਰਕਾਰਾਂ ਦਾ ਪਹਿਲਾਂ ਸਰਕਾਰਾਂ ਦਾ ਕਰਦੇ ਕਿ ਟਾਈਮ ਨਾਲ ਇਹ ਸਰਕਾਰ ਦਾ ਇੱਧਰ ਧਿਆਨ ਨਹੀਂ ਨਹੀਂ ਅਸੀਂ ਕੰਮਿੰਨੇ ਤੋਂ ਬੈਠ ਰਹੇ ਹਾਂ ਅੱਛਾ ਜੀ ਬੇਹਦੀ ਸਫਾਈ ਕਰ ਦਿਓ ਜੀ ਸਾਨੂੰ ਇਹ ਮਾਹਰ ਕਰਦਾ ਨਾਲ ਸਫਾਈ ਕਰ ਦਿਓ ਦਰਸਤ ਵਿੱਚ ਲਿਗੇ ਪਏ ਨੇ ਬੰਦ ਹੋਇਆ ਪਿਆ ਬਿਲਕੁਲ ਇਹ ਹਾਂਜੀ ਕਰਦੇ ਆ ਜੀ ਮਸ਼ੀਨਾਂ ਆ ਰਹੀਆਂ ਨੇ ਉਹ ਹੋ ਗਈ ਟੈਂਟਰ ਹੋ ਗਈ ਜੀ ਸਾਨੂੰ ਇਹੇ ਗੱਲਾਂ ਚ ਰੱਖਿਆ ਗਿਆ ਜੀ ਪਹਿਲਾਂ ਤਾਂ ਐਡੀਆਂ ਮੈਡਮ ਤਾਂ ਜੇ ਫੋਨ ਤੁਸੀਂ ਲਾ ਲਓ ਪਹਿਲਾਂ ਚੱਕਦੀ ਨਹੀਂ ਜੇ ਚੱਕੂ ਕੀ ਦਾ ਉਹ ਰੌਂਗ ਬੋਲਦੇ ਨੇ ਜੀ ਜੇ ਅਸੀਂ ਕਹਿੰਦੇ ਵੀ ਜੇ ਨਹੀਂ ਮਸ਼ੀਨ ਲਾਉਂਗੇ ਜੀ ਅਸੀਂ ਧਰਨਾ ਦੇਵਾਂਗੇ ਫਿਰ ਉਹ ਮੂਰੋ ਕਹਿੰਦੇ ਤੁਸੀਂ ਸਾਨੂੰ ਧੌਂਕਿਆ ਦਿੰਦੇ ਹੋ ਮੈਂ ਕਿਹਾ ਧੌਂਕੇ ਨਹੀਂ ਅਸਲੀਅਤ ਹੈ ਮੇਰੇ 19 ਏਕੜ ਦਾ ਮੇਰੀ ਮਰਿਆ ਜੀ ਪੂਰੀ 19 ਏਕੜ ਸਾਰੀ ਕੁੱਲ ਕਿੰਨੀ ਮਰਗੀ ਇੱਥੇ ਤਾਂ ਜੀ ਆਲੇ-ਦਾਲੇ ਲਾ ਲਓ ਵੀ 10 ਕਿੱਲਿਆਂ ਦਾ ਪਾੜਾ ਜੀ 5 ਕਿੱਲਿਆਂ ਦਾ ਇੱਧਰ ਨੂੰ 5 ਕਿੱਲਿਆਂ ਦਾ ਉੱਧਰ ਨੂੰ ਜੀ ਜਿਹੜੀ ਲਬੇਟ ਦੇ ਵਿੱਚ ਆ ਕੱਖ ਨਹੀਂ ਛਟੇ ਨੇ ਸਾਡੇ ਕਕਰਵਾ ਜ਼ਮੀਨ ਲੈ ਕੇ ਉਹ ਬਾਬੇ ਛੱਤੀ ਪੀਰਾਂ ਤੋਂ ਜੀ ਆਪਣਾ ਅੱਗੇ ਵਗੇ ਜੀ ਪੌੜਾਂ ਵਾਲੇ ਪੁੱਲ ਤੱਕ ਸਾਰੇ ਕੀ ਕਾਰਨ ਹੋਇਆ ਪਾਣੀ ਕਦੋਂ ਆਇਆ ਕਿਵੇਂ ਪਾਣੀ ਦਾ ਮੰਦ ਆਪਣਾ ਅੱਲੇ ਦਾ ਮੈਂ ਸਟਾਰਟ ਵੀ ਨਹੀਂ ਹੋਇਆ ਹਾਲ ਤਾਂ ਸ਼ੁਰੂਆਤ ਆ ਇਹ ਪਾਣੀ ਪਤਾ ਕੀ ਹੈ ਜੀ ਜਿਹੜਾ ਹੁਣ ਸਾਨੂੰ ਪਤਾ ਲੱਗ ਰਿਹਾ ਇੱਕ ਇਹਨਾਂ ਨੇ ਟੀਟ ਪਲਾਂਟ ਲਾਤਾ ਹੀ ਉਹਦ ਲੱਦੀ ਗੇਤ ਲਾਬੇ ਦਾ ਪਾਣੀ ਜਿਹੜਾ ਸਾਰਾ ਉਹਦੇ ਛੜਦਾ ਜਿੰਨਾ ਅੱਗੇ ਬਰਸਾਂ ਦਾ ਪਾਣੀ ਆਉਂਦਾ ਸੀ ਜੇ ਉਹਨਾਂ ਦਾ ਹੁਣ ਇਹ ਆਮ ਚੱਲਦਾ 24 ਘੰਟੇ ਅੱਛਾ ਜੀ 24 ਘੰਟੇ ਉੱਥੇ ਤੱਕ ਰਹਿੰਦਾ ਜਿੱਥਾ ਕਰਕੇ ਮੀਂਹਾਂ ਨਾਲ ਚੱਲਦਾ ਹੁੰਦਾ ਸੀ ਜਦੋਂ ਮੀਂਹ ਪੈਂਦਾ ਈ ਸੜਕਾਂ ਇਹ ਜਦੋਂ ਬਾਹਰ ਨਿਕਲ ਜਾਂਦਾ ਈ ਨਾਲ ਪਾਣੀ ਦੀ ਸਫਾਈ ਬੰਦ ਤਾਂ ਹੋਇਆ ਪਿਆ ਜੀ ਪਾਣੀ ਲੰਘਦਾ ਨਹੀਂ ਅੱਗੇ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਤਾਂ ਸ਼ੱਕ ਦਾ ਬੁਰੇ ਘੱਟੋ ਘੱਟ 10 ਲੱਖ ਦਾ ਨੁਕਸਾਨ ਹੋ ਗਿਆ ਜਦੋਂ ਆਇਜ਼ੇਰੀ ਤੁਹਾਡਾ ਕੱਲੇ ਦਾ ਮੇਰਾ 19 ਏਕੜ ਮਰ ਗਈ ਤੁਸੀਂ ਲਾ ਲਓ 5000 ਤਾਂ ਦਿੱਤਾ ਪਿਆ ਨੂੰ ਪਹਿਲਾਂ ਦਵਾਈ ਜੀ 2000 ਦਾ ਡੀゼル ਖਰਚਾ ਜੀ ਹਾਂਜੀ ਬਾਕੀ ਉਹਦੇ ਦਵਾਈ ਦੀ ਹਾਂਜੀ ਦੋ ਦਵਾਰੇ ਫੇਰ ਲਵਾਂਗਾ ਇਹ 15000 ਰੁਪਇਆ ਮੇਰਾ ਖਰਚਾ ਦਵਾਈ ਦਵਾਈ ਦਾ ਜੀ ਹੁਣ ਹੁਣ ਪਰੀ ਨਹੀਂ ਮੇਰੇ ਪੰਗੇ ਬਹੁਤ ਨੇ ਜੀ ਜਾਨਕੀ 3 ਲੱਖ ਤਾਂ ਤੁਹਾਡੀ ਹੋ ਗਿਆ ਕੱਲ ਹੋ ਗਿਆ ਜੀ ਹਾਂ ਬਿਲਕੁਲ ਜੀ ਬਿਲਕੁਲ ਇਹ ਅਸਲੀ ਹਤਾ ਮੈਂ ਪਹਿਲਾਂ ਮਾਨ ਸਾਹਿਬ ਨੂੰ ਪਈਆਂ ਨੇ ਫੋਟੋਆਂ ਐਮ ਐਲ ਏ ਸਾਹਿਬ ਨੂੰ ਵੀ ਕਿਹਾ ਮੈਂ ਮਹਾ ਜੀ ਆ ਉਹਨਾਂ ਨੇ ਵੀ ਬੁਲਾ ਕੇ ਉੱਥੇ ਨਹੀਂ ਆਪਾਂ ਕਰਦੇ ਮੈਂ ਧਰਨੇ ਤੇ ਕਹਿੰਦੇ ਨਾਲ ਬੈਠੂਗਾ ਜੇ ਇੰਨਾ ਗੱਲ ਬਣੀ ਪਰ ਪਤਾ ਨਹੀਂ ਜਾਂ ਤਾਂ 15 ਦਿਨ ਹੋ ਗਏ ਪਿਛਲੇ ਸਾਲ ਸਫਾਈ ਹੋਈ ਸੀ ਬਿਲਕੁਲ ਹੋਈ ਸੀ ਪਿਛਲੇ ਸਾਲ ਅੱਜ ਕਿ ਨਹੀਂ ਹੋਈ ਅੱਜ ਕਿ ਨਹੀਂ ਵਿਲੇ ਨਾਲ ਹੋ ਗਿਆ ਜੀ ਇਹ ਮੰਗ ਕਰਦੇ ਹੁਣ ਠੀਕ ਕਰ ਮੰਗਦਾ ਜੀ ਇਹੀ ਕਰਦੇ ਜੀ ਤਾਂ ਹੀ ਹੱਥ ਜੋੜਦੇ ਤੇ ਭਗਵਾਨ ਤਮਨ ਮੂਰੇ ਵੀ ਸਾਨੂੰ ਨਾ ਯਾੜ ਤੂੰ ਕਹਿੰਦੇ ਮੈਂ ਮਾਸਟਰ ਦਾ ਮੁੰਡਾ ਮੈਂ ਬਹੁਤ ਮੈਨੂੰ ਪਤਾ ਮੈਂ ਪਟਿਆਂ ਤੇ ਚਾੜੇ ਵੀ ਨਹੀਂ ਮੈਂ ਹੈਂਟਲ ਮਾਰੇਦੇ ਨੇ ਮੈਂ ਦਾ ਤੁਹਾਨੂੰ ਦੱਸਾਂ ਸਿੱਟੀਆਂ ਨੇ ਪੀਟ ਰਿੰਗਾਂ ਦੀਆਂ ਵੀ ਆ ਕਿਦੋਂ ਬਾਗਿਆ ਪ੍ਰੋਗਰਾਮ ਜਿਹੜਾ ਜ਼ਰੂਰੀ ਕਰਨ ਵਾਲਾ ਸੀ ਇੱਧਰ ਦਾ ਧਿਆਨ ਹੀ ਨਹੀਂ ਆਇਆ ਸਰਕਾਰ ਦਾ ਜੀ ਜੀ ਹੁਣ ਹੱਲੇ ਨਹੀਂ ਹੁੰਦਾ ਫੇਰ ਹੱਲ ਤਾਂ ਫੇਰ ਇੱਕੋ ਹੱਲੇ ਛੱਡ ਕੋਣ ਦਾ ਫੇਰ ਉੱਥੋਂ ਨੂੰ ਪਤੀ ਫੇਰ ਕਹਿੰਦੇ ਨੇ ਜੂਨੀਅਨਾਂ ਧਰਨੇ ਲਾਉਂਦੇ ਨਹੀਂ ਅਸੀਂ ਰੋਡ ਜਾਮ ਕਰਾਂਗੇ ਕੱਲ ਨੂੰ ਕਿਹਾ ਵੀ ਜੀ ਸਾਡਾ ਅਲਟੀਮੇਟਮ ਦਿੱਤਾ ਵੀ ਅੱਜ ਐਂ ਦਵਾੜਾ ਜੀ ਕੱਲ ਤੱਕ ਨਾ ਕੋਈ ਇਥੇ ਪਾਪ ਲਾਈਨ ਮਸ਼ੀਨ ਲੱਗੀ ਤਾਂ ਅਸੀਂ ਬੌੜਾਂਗੇ ਕਿਤੇ ਜਾਮ ਕਰਾਂਗੇ ਯੂਨੀਅਨਾਂ ਦਾ ਜਾਤੀ ਯੂਨੀਅਨ ਸਾਡੇ ਨਾਲ ਖੜੀ ਹੈ ਜੀ ਸਾਰੇ ਜਿੰਨੇ ਇਕੱਠੇ ਹੋ ਗਏ ਯੂਨੀਅਨ ਹਾਂ ਜੀ ਸਾਡੇ ਵਿੱਚ ਦਾਗ ਰਹਾ ਯੂਨੀਅਨ ਵੀ ਆਉ ਉਹ ਸਾਡੇ ਨਾਲ ਨੇ ਜੀ ਸਾਡਾ ਭਾਈਚਾਰਾ ਇਕੱਠਾ ਹੀ ਜੀ ਯੂਨੀਅਨ ਵਾਲਾ ਤਾਂ ਉਹ ਤਾਂ ਦਿਮਾਗ ਵਿੱਚ ਕੱਢ ਦੇਣਾ ਵੀ ਇੱਕ ਯੂਨੀਅਨ ਆਜੂ ਦੂਈ ਨੇ ਉਹਦੀ ਜਿੰਨੇ ਸਾਡੇ ਪਿੰਡ ਦੇ ਯੂਨੀਅਨ ਨੇ ਰਾਜੇ ਵਾਲਾ ਗਰੁੱਪ ਵੀ ਹੈਗਾ ਜੀ ਸਾਰੇ ਇਕੱਠੇ ਜਾ ਕੇ ਬੌੜਾਂਗੇ ਜਾਮ ਲਾਵਾਂਗੇ ਜੀ ਵੀ ਵੀ ਕੀ ਨਾਮ ਹੈ ਮੇਰਾ ਜੀ ਪਿੰਡ ਕਕਰਾਲਾ ਨੌ ਮੇਰਾ ਜੀ ਕਿੰਦੀ ਆ ਅੱਜ ਜਿਹੜਾ ਹੈਗਾ ਇੱਥੇ ਇਕੱਠੇ ਹੋਣ ਦਾ ਮਕਸਦ ਕੀ ਤੋ ਤੇ ਕੋਈ ਅੱਜ ਇਕੱਠੇ ਹੋਣ ਦਾ ਸਾਨੂੰ ਸੁਨੇਹਾ ਲੱਗਿਆ ਸੀ ਯਾ ਜੁਨੀਅਨ ਦੇ ਪ੍ਰਧਾਨਾ ਜੀ ਉਹਰੇ ਆਉਣ ਦਾ ਕਾਰਨ ਕੀ ਆ ਸਾਡਾ ਕਿਸਾਨ ਪਹਿਲੀ ਮਰ ਰਿਹਾ ਦਵਾਰੋ ਝੋਨਾ ਲਾਉਣਾ ਖਾਲਾਈ ਦਾ ਬਾੜਾ ਨਹੀਂ ਕੇਰੇ ਹੀ ਮਸਾ ਲੱਗ ਰਿਹਾ ਪਹਿਲਾਂ ਦੱਸ ਕੇ ਹਟੇ ਸਰਪੰਚ ਸਾਹਿਬ ਪਹਿਲਾਂ ਵੀ ਇਹਨਾਂ ਨੇ ਪੱਤਰਕਾਰਾਂ ਆਏ ਤੇ ਦਿਖਾਇਆ ਸਾਰਾ ਕੁਝ ਇਹਦਾ ਪੰਜਾਬ ਸਰਕਾਰ ਸਾਡੇ ਕਿਸਾਨਾਂ ਨਾਲ ਮਜ਼ਾਕ ਕਰ ਰਹੀ ਆ ਇਹ ਕੋਈ ਡਰੇਨ ਦੀ ਸਫਾਈ ਥੋੜੂ ਹੋ ਰਹੀ ਆ ਨਾ ਕਿ ਇਹ ਵਰਚਾਇਤ ਦਾ ਕੰਮ ਵੀ ਪੰਚਾਇਤ ਨੂੰ ਹੁਕਮ ਦੇ ਦਿੱਤੇ ਵੀ ਡਰੇਨ ਦੀ ਸਫਾਈ ਕਰੋ ਮੈਂ ਕੈਮਰਾਮੈਨ ਨੂੰ ਕਹਿਣਾ ਚਾਹਣਾ 2 2 ਫੁੱਟ ਨਾਲ ਕਿਤੇ ਡਰੇਨ ਦੀ ਸਫਾਈ ਹੋ ਜੂਗੀ ਉੱਪਰ ਕੁਦਰਤ ਮੀਂਹ ਪਾਉਣ ਨੂੰ ਤਿਆਰ ਆ ਆ ਸਾਰਾ ਰਕਬਾ ਰੋ ਲੈ ਕੇ ਜਿੱਥੇ ਤੱਕ ਇਹਦੀ ਲਪੇੜ ਚ ਆਉਂਦਾ ਢਾਈ ਤੇ ਰਸੋ ਕੀਲਾ ਦਵਾਰੋ ਲੱਗਿਆ ਕਿਸਾਨ ਤਾਂ ਪਹਿਲੀ ਖੁਦਕੁਸ਼ੀ ਕਰਨ ਨੂੰ ਖੜਾ ਫਿਰ ਕਹਿੰਦੇ ਕਿਸਾਨ ਖੁਦਕੁਸ਼ੀ ਕਰਦਾ ਤਲਫਾਸ ਖਾ ਗਿਆ ਮੈਂ ਭਗਵੰਤ ਮਾਨ ਨੂੰ ਪੁੱਸਣਾ ਚਾਹਣਾ ਤੂੰ ਮਾਸਟਰ ਦਾ ਮੁੰਡਾ ਤੂੰ ਕਸਾਲ ਰਿਹਾ ਹੈ ਜਿਹੜੀ ਡਰੇਨ ਦੀ ਸਫਾਈ ਹੋਣੀ ਆ ਬਾਰਸ਼ਾਂ ਤੋਂ ਪਹਿਲਾਂ ਹੋਣੀ ਆ ਕਿ ਜਦੋਂ ਬਾਰਸ਼ ਆ ਗਈ ਜਾਂ ਕਿਸਾਨ ਧਰਨਾ ਲਾਉਣਗੇ ਵੀ ਦੁੱਖ ਬਿਆਨ ਕਰਨਗੇ ਫੇਰ ਹੋਣੀ ਆ ਇਹ ਇੱਕ ਲੌਲੀਪਾਪ ਐ ਕਿਸਾਨਾਂ ਨੂੰ ਇਹਨਾਂ ਨੂੰ ਇੱਕ ਪੰਚਾਇਤਾਂ ਨੂੰ ਹਦਾਇਤਾਂ ਦੇਤੀਆਂ ਜਿਹੜੇ ਪਿੰਡਾਂ ਕੋਲੇ ਪੰਚਾਇਤ ਕੋਲੇ ਗਰਾਂਟਾਂ ਨੇ ਜਾਂ ਜ਼ਮੀਨ ਦੀ ਇਨਕਮ ਜਾਵੇ 4-4 ਫੁੱਟ ਨਾਲ ਨਹੀਂ ਸਫਾਈ ਹੁੰਦੀ ਇਹਦੇ ਵਿੱਚ ਨਾਬੇ ਦਾ ਪਾਣੀ ਪਾਇਆ ਜਾ ਰਿਹਾ ਐ ਤਾਂ ਦੇਖ ਲੈ ਪਾਣੀ ਕਿਤੇ ਜਾ ਕੇ ਮਾਰ ਕਰੂਗਾ ਕੱਲਾ ਕਿਸਾਨ ਹੀ ਮਾਰਨਾ ਮੰਡੀਆਂ 'ਚ ਸਾਡੀ ਲੁੱਟ ਬਰਸਾਤਾਂ 'ਚ ਸਾਡੀ ਲੁੱਟ ਸਾਡੇ ਸਾਡੇ ਉਹੀ ਗੋਲੀ ਮਾਰ ਦੇਣ ਕੋਈ ਸਿਸਟਮ ਤਾਂ ਬਣਾਉਣਾ ਸਾਡੇ ਉੱਪਰ ਕੋਈ ਤਾਣਾ ਮਾਣਾ ਬੁਣ ਕੇ ਤੈਅ ਕਰਨ ਸਿਸਟਮ ਨੂੰ ਚਲਾਉਣ ਤਾਂ ਸਹੀ ਦੇਖੋ ਅਸੀਂ ਇਹੀ ਗਹਾਰ ਕਰਦੇ ਆ ਇਹਦੀ ਪਾਪ ਲਾਈਨਾਂ ਸਫਾਈ ਕਰੀ ਜਾਵੇ ਜੇ ਪਾਪ ਲਾਈਨਾਂ ਨਾ ਸਫਾਈ ਕਰੀ ਗਈ ਕੇਰੇ ਲੱਗ ਗਿਆ ਝੋਨਾ ਦੁਬਾਰੋ ਫੇਰ ਮਾਰਨ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਕਰਾਂਗੇ ਅਲਟੀਮੇਟ ਅਸੀਂ ਜਿਹੀ ਬੈਠੇ ਆ ਸਾਰੀਆਂ ਜਥੇਬੰਦੀਆਂ ਇਕੱਠੀਆਂ ਨੇ ਅਸੀਂ ਬੋੜਾਗੇੜ ਧਰਨਾ ਦੇਵਾਂਗੇ ਅਸੀਂ ਸਾਡੇ ਕਿਸਾਨ ਨੂੰ ਮਰ ਨਹੀਂ ਦਿੰਦੇ ਕਿਸਾਨ ਸਾਡਾ ਪਹਿਲੇ ਹੀ ਮਰਿਆ ਪਿਆ ਜਿਹੜੇ ਕਿਸਾਨ ਦਾ ਜਾ ਝੋਨਾ ਮਰ ਗਿਆ 5000 ਲਵਾਈ ਬਿੱਦ ਡੀਜ਼ਲ ਦਵਾਈਆਂ ਕਿਸਾਨ ਕਿੱਥੋਂ ਬਚੂਗਾ 80000 ਰੁਪਏ ਕਿਤੇ ਜ਼ਮੀਨ ਆ ਪੰਜਾਬ ਸਰਕਾਰ ਇਹ ਗੱਲ ਦਾ ਜਵਾਬ ਦੇਵੇ ਜਿਹੜੇ ਕਿਸਾਨਾਂ ਦਾ ਸਾਡਾ ਨੁਕਸਾਨ ਹੋਇਆ ਉਹਦਾ ਸਾਨੂੰ ਮੁਆਵਜ਼ਾ ਦੇਵੇ ਸਾਡੇ ਨਾਲ ਬੈਠ ਕੇ ਗੱਲ ਕਰਿਓ ਰੇ ਆ ਕੇ ਮੌਕਾ ਦੇਖੇ ਜਿਹੜੇ ਪੱਤਰਕਾਰ ਵੀ ਸਾਡੇ ਕੋਲੇ ਆਉਂਦੇ ਨੇ ਸਾਡੀ ਆਵਾਜ਼ ਪੰਜਾਬ ਸਰਕਾਰ ਤੱਕ ਪਹੁੰਚਾਉਂਦੇ ਨੇ ਇਹ ਅੰਨੀ ਬੌਲੀ ਗੂੰਗੀ ਸਰਕਾਰ ਜਿਹਨੂੰ ਜਮੀ ਨਹੀਂ ਪਤਾ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਇਹਨਾਂ ਤੋਂ ਸਾਨੂੰ ਉਮੀਦ ਸੀ ਉਹ ਇਹ ਤਾਂ ਦੂਆਂ ਤੋਂ ਵੀ ਮਾਰੇ ਨਿਕਲ ਗਏ ਓਦੋਂ ਹੀ ਐਤੋਂ ਵੀ ਜਿਹੜੀ ਆ ਮਸ਼ੀਨ ਲੱਗੀ ਹੋਈ ਆ ਇਹ ਸਰਕਾਰ ਨੇ ਭੇਜੀਆ ਹਾਂ ਜੀ ਇਹ ਮੇਰੇ ਨੋਟਿਸ ਦੇ ਵਿੱਚ ਆਇਆ ਵੀ ਪੰਚਾਇਤ ਨੇ ਭੇਜੀਆ ਹਾਂ ਵੀ ਪੰਚਾਇਤ ਨੇ ਭੇਜੀਆ ਮੈਨੂੰ ਸੁਨੇਹਾ ਲੱਗਿਆ ਸੀ ਜੁੜੀਆਂ ਉਹਰੇ ਪਹੁੰਚੇ ਆ ਦੇਖੋ ਇਹਤੇ ਗੌਰ ਕਰੀ ਜਾਵੇ ਨੂੰ ਸਾਰਾ ਪਾਪ ਲਾਈਨ ਦਾ ਕਲੀਅਰ ਕਰਿਆ ਜਾਵੇ ਨਹੀਂ ਕਹਿੰਦੇ ਤੁਸੀਂ ਅਲਟੀ ਅਸੀਂ ਅਲਟੀਮੇਟ ਦੇਤਾ ਸਾਡੇ ਝੋਨੇ ਤਕਰੀਬਨ ਲੱਗ ਗਏ ਅਸੀਂ ਸਾਥ ਦੇਵਾਂਗੇ ਸਾਡੇ ਭਾਈਆਂ ਦਾ ਬਣਦਾ ਹੱਕ ਇਹਨਾਂ ਨੂੰ ਮੁਆਵਜ਼ਾ ਦਿਓ ਇਹਦੀ ਸਿਰੇ ਤੱਕ ਡਰੇ ਨਾ ਹਲੇ ਤਾਂ ਮੌਨਸੂਨ ਨੇ ਪੰਜਾਬ ਚ 10 ਕਿਰਦੀਨ ਦਿੱਤੀ ਹਲੇ ਤਾਂ ਮੀਂਹ ਉ ਪੈ ਰਹੇ ਨੇ ਮੌਨਸੂਨ ਦੀ ਸਿਰਤੇ ਖੜੀ ਆ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਇਹ ਪਿੰਡ ਦੇ ਆਪਣੇ ਜਿਹੜਾ ਰਜਵਾਹ ਕੋਟਲੀ ਤੋਂ ਕਰੋਸ ਹੁੰਦਾ ਨਾ ਸੜਕ ਤੋਂ ਜੀਤਾ ਰੋਡ ਤੋਂ ਉੱਥੋਂ ਹੀ ਤੁਸੀਂ ਲਾ ਲਓ ਵੀ 2.5 300 ਏਕੜ ਉੱਥੋਂ ਲਵੇਟ ਦੇ ਲੈ ਲੈ ਜਿਹੜਾ ਖਤਮ ਕਰ ਸਕੀ ਦੀ ਵਾਲਾ ਹੂੰ ਪਹਿਲਾਂ ਸ਼ੁਰੂ ਦੇ ਵਿੱਚ ਆਉਂਦਾ ਜੀ ਸਾਡੇ ਪਰਿਵਾਰ ਕਰ ਮੇਲਦਾ ਇਹ ਮੁੰਡੇ ਨੇ ਜੀ ਉਹ ਆਪ ਕੀਤੇ ਕਰਦੇ ਨੇ 5 ਕਿੱਲੇ ਉਹਨਾਂ ਦੇ ਮਰਗੇ ਸੀ ਉਦੋਂ ਅੱਗੇ ਆ ਗਿਆ ਇੱਕ ਠੇਕੇਦਾਰ ਆ ਜੀ ਸਾਡੇ ਭਾਈ ਸਾਹਿਬਾਂ ਦੀ ਜ਼ਮੀਨ ਹੈ ਉਹਨਾਂ ਕੋਲ ਠੇਕੇ ਤੇ ਜੀ 6 ਕਿੱਲੇ ਉਹਦੇ ਮਰਗੇ ਜੀ ਠੇਕੇ ਆਣਾ ਫਿਰ ਕਿੰਨੇ ਕਿ ਕੀ ਰੇਟ ਨੂੰ ਠੇਕੇ ਦੋ 80000 ਨੂੰ ਪਹਿਲਾਂ ਪੈਸੇ ਨੇ ਜੀ ਅੱਛਾ ਜੀ 80000 ਰੁਪਏ ਨੂੰ ਪਹਿਲਾਂ ਪੈਸੇ ਨੇ 6 ਕਿੱਲੇ ਉਹਦੇ ਮਰਗੇ 19 ਏਕੜ ਮੇਰੀ ਵਰਗੀ 10 ਕਿੱਲੇ ਮੇਰੇ ਪਾਰ ਨੇ 9 ਕਿੱਲੇ ਅੰਦਰ ਨੇ ਮੇਰੇ ਘਰ ਕਿੰਨੀ ਇਹ ਬਰ ਕੇ ਮੈਂ ਮਦਦ ਲਵਾਇ ਦਵਾਂਗਾ ਕਿਵੇਂ ਕਰਤੋਂ ਉਦੋਂ ਆਗੇ ਇਹ ਆ ਪੰਡਤ ਜੀ ਨੇ ਸਾਡੇ ਇਹ ਵੀ ਠੇਕੇ ਦੇ ਬਾਹਰ ਐ ਨੂਰੇ ਇਹ ਵੀ ਜ਼ਿਮੀਦਾਰਾਂ ਦੀ ਜ਼ਮੀਨ ਐ 7 ਕਿੱਲੇ ਤੇ 6 ਕਿੱਲੇ ਦੇ ਲਾਗੇ ਤੇ ਪਹਿਲਾਂ ਜਦੋਂ ਮੀਂਹ ਆਇਆ ਇੱਕ ਕਿੱਲਾ ਲਾਉਣ ਤੋਂ ਰਹਿ ਗਿਆ ਸੀ ਉਹ ਕਿੱਲਾ ਚਲੋ ਮਰਤਾ ਉਹ ਪਹਿਲਾਂ ਵੀ ਕਹੀ ਨਹੀਂ ਉਹ ਵੀ ਮਰੇ ਜਾਣਾ ਸੀ ਵਿੱਚ ਜਦੋਂ ਬਈਆਂ ਨੂੰ ਕਿਹਾ ਵੀ ਇਹਦਾ ਕੱਦੂ ਹੋਇਆ ਵਾ ਤੁਸੀਂ ਇਹ ਲਾਦੋ ਨਾ ਦੂਏ ਦਾ ਕੱਦੂ ਕਰਦਾ ਕਹਿੰਦੇ ਨਾ ਜੀ ਗੰਦਾ ਪਾਣੀ ਅਸੀਂ ਇਹਦੇ ਵਿੱਚ ਪੜਦੇ ਪਹਿਲਾਂ ਇਹਨੂੰ ਬੇਲੀ ਕਰੋ ਟਰੈਕਟਰ ਲਾ ਕੇ ਹੀ ਉਹ ਪਾਣੀ ਕੱਢ ਕੇ ਨਾਲੇ 'ਚ ਪਾਇਆ ਹੇਰ ਮੋਟਰ ਦਾ ਪਾਣੀ ਪਵਾ ਕੇ ਕੱਦੂ ਕਰਕੇ ਤੇ ਇੱਕ ਕਿਲਾ ਲਾਤਾ ਹੀ ਕੋ ਕਿਲਾ ਲਾ ਰਹੇ ਨੇ ਹੁਣ ਬਾਕੀ ਇਹ ਕਰ ਦੂ ਕੱਦੂ ਕਰ ਲਗੇ ਇਹ ਮੌਸਮ ਦੁਬਾਰਾ ਤਿਆਰ ਹੈ ਜੀ ਸਿਰੇ ਤੱਕ ਇਹ ਬਗਦੇ ਇੱਥੋਂ 10 ਕਿੱਲਾਂ ਦੀ ਹੁਣ ਥੋੜੇ ਦਿਲ ਤੇ ਕੀ ਵੀ ਤਰੀਆ ਇਸ ਟਾਈਮ ਅਜੀ ਤਾਂ ਹੁਣ ਤਾਂ ਇਹ ਤਾਂ ਉਜੜੇ ਪਿਆ ਜੀ ਬਿਲਕੁਲ ਸਾਡਾ ਕਹਾਣੀ ਖਤਮ ਹੈ ਜੀ ਇਹ ਦੁਬਾਰਾ ਇਹ ਤਾਂ ਇੱਕ ਵਾਰੇ ਇੱਕ ਵਾਰੇ ਮਸਾ ਲੱਗਦਾ ਹੀ ਤੁਹੀ ਸਾਹਿਬ ਜੇ ਉਹਨਾਂ ਦਾ ਜ਼ਿੰਮੇਵਾਰ ਇੱਕ ਵਾਰੇ ਮਸਾ ਲਾਉਂਦਾ ਦੂਜੀ ਵਾਰ ਤਾਂ ਚਲੋ ਅਸੀਂ ਐਂ ਜਾਂਦੇ ਵੀ ਕੰਮ ਲੱਗ ਜਾਗੇ ਕੋਈ ਨਾ ਹਮ ਤੂੰ ਨੂੰ ਪਤਾ ਹੀ ਆ ਪੈਸਾ ਕਿੱਥੋਂ ਮਿਲੂਗਾ ਪੈਸਾ ਵੀ ਤਾਂ ਕਿੱਥੋਂ ਲੈ ਕੇ ਆਉਣ ਹੈ ਜਾਰ ਅਰੇਂਜਮੈਂਟ ਕਰਨਾ ਉਹ ਲੇਬਰ ਉਹਦਾ ਬਿਹਾਰੀ ਨੇ ਜਿਹੜੇ ਵਿਚਾਰੇ ਆਪਣੀ ਮਿਹਨਤ ਕਰਨ ਵਾਸਤੇ ਆਏ ਨੇ ਉਹਨਾਂ ਨੂੰ ਤਾਂ ਦੇਜੇ ਤੋਰਾਗੇ ਨਾ ਜੀ ਅਸੀਂ ਬਿਲਕੁਲ ਬਸ ਫਿਰ ਇਹ ਤਾਂ ਉਹ ਸਾਡੇ ਉੱਤੇ ਟੇਗ ਗਿਆ ਜੀ ਇਹ ਤਾਂ ਸਰਕਾਰ ਵੱਧ ਰਹੀ ਹੈ ਜੀ ਬਸ ਸਰਕਾਰ